ਨਗਰ ਨਿਗਮ ਦੇ ਬਿਲਡਿੰਗ ਵਿਭਾਗ ਦੇ ਏਟੀਪੀ ਸੁਖਦੇਵ ਵਸ਼ਿਸ਼ਟ ਦੀ ਅਗਵਾਈ ਵਿੱਚ ਬਿਨਾਂ ਮਨਜ਼ੂਰੀ ਤੋਂ ਕੀਤੇ ਜਾ ਰਹੇ ਨਿਰਮਾਣ ਕਾਰਜਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਡਿਫੈਂਸ ਕਲੋਨੀ ਫੇਜ਼ 3 ਵਿੱਚ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਕਮਰਸ਼ੀਅਲ ਉਸਾਰੀ ਨੂੰ ਤਾਲੇ ਲਗਾ ਕੇ ਸੀਲ ਕਰ ਦਿੱਤਾ ਗਿਆ। ਏਟੀਪੀ ਸੁਖਦੇਵ ਵਸ਼ਿਸ਼ਟ ਨੇ ਦੱਸਿਆ ਕਿ ਨਿਗਮ ਕਮਿਸ਼ਨਰ ਗੌਤਮ ਜੈਨ ਦੇ ਹੁਕਮਾਂ ਤੇ ਡਿਫੈਂਸ ਕਲੋਨੀ ਫੇਜ਼ 3 ਵਿੱਚ ਬਣ ਰਹੀਆਂ 16 ਦੁਕਾਨਾਂ ਨੂੰ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਉਸਾਰੀ ਕੀਤੀ ਜਾ ਰਹੀ ਸੀ, ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਉੱਥੇ ਕੋਈ ਦਰਵਾਜ਼ਾ ਨਹੀਂ ਸੀ। ਇਹ ਸਾਰੀ ਕਾਰਵਾਈ ਨਿਗਮ ਕਮਿਸ਼ਨਰ ਗੌਤਮ ਜੈਨ ਦੇ ਹੁਕਮਾਂ ਤੇ ਕੀਤੀ ਗਈ ਹੈ।
ਹਾਂਜੀ ਬਾਈ ਜੀ, ਅੱਜ ਸੀਲਿੰਗ ਸੂਲਿੰਗ ਕੀਤੀ ਹੈ, ਕਿਹੜੇ ਕਿਹੜੇ ਏਰੀਆ 'ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੀਲ ਕੀਤੀਆਂ ਵਾ?
ਨਿਊ ਡਿਫੈਂਸ ਕਲੋਨੀ ਫੇਜ਼ 3 ਦੇ ਵਿੱਚ ਇੱਕ ਰਿਹਾਇਸ਼ੀ ਨਕਸ਼ਾ ਪਾਸ ਹੋਇਆ ਸੀ। ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਹੇ ਸੀ। ਗਰਾਊਂਡ ਫਲੋਰ ਤੇ ਸਲੈਬ ਪੂਰੇ ਏਰੀਏ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਤੇ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਏਸ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇੱਦਾਂ ਲੱਗਦਾ ਜਿੱਦਾਂ ਦੁਕਾਨਾਂ ਬਣਾ ਰਹੇ ਹੋਣ। ਥੱਲੇ ਵੀ ਉਹਨਾਂ ਨੇ ਨੀਂਹ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਹੀ ਰੂਪ ਦੇ ਰਹੇ ਸੀ। ਇਸ ਤਰੀਕੇ 8 ਥੱਲੇ ਤੇ 8 ਉੱਪਰ, ਇਸ ਤਰੀਕੇ ਨਾਲ ਲੱਗਦਾ ਸੀ। ਇਸ ਤੋਂ ਇਲਾਵਾ ਹਾਊਸ ਲਾਈਨ ਵਗੈਰਾ ਤਾਂ ਸਾਰੀ ਵਾਇਲੇਟ ਸੀਗੀ ਹੀ ਉਹਨਾਂ ਦੀ ਤੇ ਰਿਹਾਇਸ਼ੀ ਨਕਸ਼ਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ, ਪਰ ਇਹਨਾਂ ਨੇ 100% ਗਰਾਊਂਡ ਤੇ ਵੀ, ਫਸਟ ਫਲੋਰ ਤੇ ਵੀ ਕਵਰ ਕਰ ਲਈ ਸੀ। ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇੰਸਪੈਕਟਰ ਸੀ ਅਜੇ ਜੀ, ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ, ਪਰ ਕੰਮ ਬੰਦ ਨਹੀਂ ਹੋ ਰਿਹਾ ਸੀ। ਸਾਡੇ ਕੋਲ ਏਰੀਆ ਆਉਣ ਤੋਂ ਬਾਅਦ ਇਹ ਫਿਰ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਆਇਆ ਸੀ ਤੇ ਇਹਦੀ ਰਿਪੋਰਟ ਵਗੈਰਾ ਸਬਮਿਟ ਹੋਈ ਸੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੋਏ ਸੀ ਇਹਨੂੰ ਸੀਲ ਕਰਨ ਦੇ। ਤੇ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੰਡੇ ਵਾਲੀ ਤਾਰ ਲਾ ਕੇ ਅਸੀਂ ਉਹਨੂੰ ਮੌਕੇ ਤੇ ਉਹਦੀ ਜਿਹੜੀ ਓਪਨਿੰਗ ਸੀ ਉਹਨੂੰ ਸੀਲ ਕਰਕੇ ਤੇ ਉੱਥੇ ਨੋਟਿਸ
ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਵਗੈਰਾ?
ਨਹੀਂ, ਨਹੀਂ ਹੋਈ ਜੀ।
ਨਗਰ ਨਿਗਮ ਦੇ ਬਿਲਡਿੰਗ ਵਿਭਾਗ ਦੇ ਏਟੀਪੀ ਸੁਖਦੇਵ ਵਸ਼ਿਸ਼ਟ ਦੀ ਅਗਵਾਈ ਵਿੱਚ ਬਿਨਾਂ ਮਨਜ਼ੂਰੀ ਤੋਂ ਕੀਤੇ ਜਾ ਰਹੇ ਨਿਰਮਾਣ ਕਾਰਜਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਡਿਫੈਂਸ ਕਲੋਨੀ ਫੇਜ਼ 3 ਵਿੱਚ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਕਮਰਸ਼ੀਅਲ ਉਸਾਰੀ ਨੂੰ ਤਾਲੇ ਲਗਾ ਕੇ ਸੀਲ ਕਰ ਦਿੱਤਾ ਗਿਆ। ਏਟੀਪੀ ਸੁਖਦੇਵ ਵਸ਼ਿਸ਼ਟ ਨੇ ਦੱਸਿਆ ਕਿ ਨਿਗਮ ਕਮਿਸ਼ਨਰ ਗੌਤਮ ਜੈਨ ਦੇ ਹੁਕਮਾਂ ਤੇ ਡਿਫੈਂਸ ਕਲੋਨੀ ਫੇਜ਼ 3 ਵਿੱਚ ਬਣ ਰਹੀਆਂ 16 ਦੁਕਾਨਾਂ ਨੂੰ ਰਿਹਾਇਸ਼ੀ ਨਕਸ਼ਾ ਪਾਸ ਕਰਵਾ ਕੇ ਉਸਾਰੀ ਕੀਤੀ ਜਾ ਰਹੀ ਸੀ, ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਉੱਥੇ ਕੋਈ ਦਰਵਾਜ਼ਾ ਨਹੀਂ ਸੀ। ਇਹ ਸਾਰੀ ਕਾਰਵਾਈ ਨਿਗਮ ਕਮਿਸ਼ਨਰ ਗੌਤਮ ਜੈਨ ਦੇ ਹੁਕਮਾਂ ਤੇ ਕੀਤੀ ਗਈ ਹੈ।
ਹਾਂਜੀ ਬਾਈ ਜੀ, ਅੱਜ ਸੀਲਿੰਗ ਸੂਲਿੰਗ ਕੀਤੀ ਹੈ, ਕਿਹੜੇ ਕਿਹੜੇ ਏਰੀਆ 'ਚ ਕੀਤੀ ਹੈ ਤੇ ਕਿੰਨੀਆਂ ਦੁਕਾਨਾਂ ਵਗੈਰਾ ਸੀਲ ਕੀਤੀਆਂ ਵਾ?
ਨਿਊ ਡਿਫੈਂਸ ਕਲੋਨੀ ਫੇਜ਼ 3 ਦੇ ਵਿੱਚ ਇੱਕ ਰਿਹਾਇਸ਼ੀ ਨਕਸ਼ਾ ਪਾਸ ਹੋਇਆ ਸੀ। ਉਹਨੂੰ ਉਹਨਾਂ ਨੇ ਕੁਝ ਕਨਵਰਟ ਕਰ ਰਹੇ ਸੀ। ਗਰਾਊਂਡ ਫਲੋਰ ਤੇ ਸਲੈਬ ਪੂਰੇ ਏਰੀਏ ਵਿੱਚ 100% ਕਵਰੇਜ ਕਰਕੇ ਕਰ ਲਈ ਸੀ ਤੇ ਪਹਿਲੀ ਮੰਜ਼ਲ ਤੇ ਇੰਟਰਨਲ ਡਿਵੀਏਸ਼ਨ ਕਰਕੇ 8 ਦੇ ਕਰੀਬ ਦੋ ਸਾਈਡ ਤੋਂ ਇੱਦਾਂ ਲੱਗਦਾ ਜਿੱਦਾਂ ਦੁਕਾਨਾਂ ਬਣਾ ਰਹੇ ਹੋਣ। ਥੱਲੇ ਵੀ ਉਹਨਾਂ ਨੇ ਨੀਂਹ ਪੱਟੀ ਹੋਈ ਸੀ ਤੇ ਉਹਨੂੰ ਸ਼ਾਇਦ ਦੁਕਾਨਾਂ ਦੀ ਵੀ ਰੂਪ ਦੇ ਰਹੇ ਸੀ। ਇਸ ਤਰੀਕੇ 8 ਥੱਲੇ ਤੇ 8 ਉੱਪਰ, ਇਸ ਤਰੀਕੇ ਦਾ ਲੱਗਦਾ ਸੀ। ਇਸ ਤੋਂ ਇਲਾਵਾ ਹਾਊਸ ਲਾਈਨ ਵਗੈਰਾ ਤਾਂ ਸਾਰੀ ਵਾਇਲੇਟ ਸੀਗੀ ਹੀ ਉਹਨਾਂ ਦੀ, ਤੇ ਰਿਹਾਇਸ਼ੀ ਨਕਸ਼ਾ ਪਹਿਲੀ ਮੰਜ਼ਿਲ ਤੇ ਵੀ ਉਹਨਾਂ ਦੀ ਪੂਰੀ 100% ਕਵਰੇਜ ਨਹੀਂ ਸੀ, ਪਰ ਇਹਨਾਂ ਨੇ 100% ਗਰਾਊਂਡ ਤੇ ਵੀ, ਫਸਟ ਫਲੋਰ ਤੇ ਵੀ ਕਵਰ ਕਰ ਲਈ ਸੀ। ਇਹਦੇ ਪਹਿਲੇ ਦੇ ਜਿਹੜੇ ਇਲਾਕੇ ਦੇ ਇੰਸਪੈਕਟਰ ਸੀ ਅਜੇ ਜੀ, ਉਹਨਾਂ ਨੇ ਨੋਟਿਸ ਵਗੈਰਾ ਕੱਟੇ ਹੋਏ ਸੀ, ਪਰ ਕੰਮ ਬੰਦ ਨਹੀਂ ਹੋ ਰਿਹਾ ਸੀ। ਸਾਡੇ ਕੋਲ ਏਰੀਆ ਆਉਣ ਤੋਂ ਬਾਅਦ ਇਹ ਫਿਰ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਆਇਆ ਸੀ ਤੇ ਇਹਦੀ ਰਿਪੋਰਟ ਵਗੈਰਾ ਸਬਮਿਟ ਹੋਈ ਸੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮ ਹੋਏ ਸੀ ਇਹਨੂੰ ਸੀਲ ਕਰਨ ਦੇ। ਤੇ ਕਿਉਂਕਿ ਇੱਥੇ ਦਰਵਾਜ਼ੇ ਵਗੈਰਾ ਨਹੀਂ ਲੱਗੇ ਸੀ ਤਾਂ ਕੰਡੇ ਵਾਲੀ ਤਾਰ ਲਾ ਕੇ ਅਸੀਂ ਉਹਨੂੰ ਮੌਕੇ ਤੇ ਉਹਦੀ ਜਿਹੜੀ ਓਪਨਿੰਗ ਸੀ ਉਹਨੂੰ ਸੀਲ ਕਰਕੇ ਤੇ ਉੱਥੇ ਨੋਟਿਸ
ਇਸ ਤੋਂ ਇਲਾਵਾ ਕੋਈ ਹੋਰ ਕਾਰਵਾਈ ਵਗੈਰਾ?
ਨਹੀਂ, ਇੰਨੀ ਹੋਈ ਜੀ। ਹਾਂਜੀ।